ਤੇ ਹੁਣ ਆਪਾਂ ਪਹੁੰਚੇ ਗਿੱਲ ਜਨੇਰੇ। ਇਹ ਭਰਾ ਉਹਨਾਂ ਦੇ ਵੀ ਹਲ ਤਵੀਆਂ ਬਹੁਤ ਮਸ਼ਹੂਰ ਨੇ। ਤੇ ਜਿੱਦਾਂ ਹੁਣ ਵੱਟਾਂ ਵਾਲਾ ਜਿੰਦਰਾ ਤੁਸੀਂ ਦੇਖ ਸਕਦੇ ਹੋ ਕਿੰਨਾ ਹੈਵੀ ਇਹਨਾਂ ਨੇ ਬਣਾਇਆ ਹੋਇਆ, ਠੀਕ ਆ। ਆਹ ਆ ਗਈ ਇਹਨਾਂ ਦੀ ਹੈ ਹੈਰੋਂ, ਦਸ ਕੁਆਂਟਲ weight ਆ ਜੀ, ਦਸ ਦਸ ਦੀ ਹੈਰੋਂ ਆ, ਇੱਕ ਲੱਖ ਪਝੱਤਰ ਹਜ਼ਾਰ ਦੀ, ਪੰਜ ਹਜ਼ਾਰ ਡਿਸਕਾਊਂਟ ਇਹਨਾਂ ਦਾ ਮੇਲੇ ਦਾ, ਠੀਕ ਆ ਜੀ। ਇੱਕ ਤੁਹਾਨੂੰ ਹੋਰ ਗੱਲ ਦੱਸੀ ਇਹਨਾਂ ਦੀ, ਇਹ ਕਹਿੰਦੇ ਜਿਹਤੇ ਇਹ ਚੀਜ਼ ਨਹੀਂ ਬਣਦੀ, ਬਾਜ ਇਹਨਾਂ ਦਾ ਲੋਗੋ ਆ ਜੋ, ਅਸੀਂ ਉਹ ਸੰਦ ਨਹੀਂ ਬਣਾਉਂਦੇ ਕਹਿੰਦੇ। ਇਸ ਕਰਕੇ ਪੂਰੀ ਟੌਪ ਕੁਆਲਿਟੀ ਆਪਦਾ ਡਿਜ਼ਾਈਨ ਇਹਨਾਂ ਦਾ, ਕਿਸੇ ਦੀ ਇਹਨਾਂ ਦੀ ਕੋਈ ਕਾਪੀ ਨਹੀਂ, ਹਰੇਕ ਜੋ ਇਹਨਾਂ ਨੇ ਬਣਾਉਣਾ ਆਪਦੇ ਹਿਸਾਬ ਨਾਲ ਬਣਾਉਣਾ, ਠੀਕ ਹੈ ਜੀ। ਆਹ ਤੁਸੀਂ ਹਲ ਦੇਖ ਲਓ, ਦੋ ਚਾਰ ਛੇ ਅੱਠ ਦਸ ਉੱਨੀ ਦਾ ਸੈੱਟ ਆ, ਫੋਲਡਿੰਗ ਹੋਣ ਵਾਲੇ ਨੇ। ਇਹ ਆ ਗਏ ਗਿਆਰਾਂ ਤੋਂ ਪੰਦਰਾਂ ਹੁੰਦੇ ਨੇ, ਠੀਕ ਆ ਜੀ। ਪੌਣੇ ਚਾਰ ਕੁਆਂਟਲ ਦਾ weight ਆ, ਅਠਾਹਠ ਹਜ਼ਾਰ ਦੇ ਮੇਲੇ ਤੇ ਹਜ਼ਾਰ ਰੁਪਇਆ ਡਿਸਕਾਊਂਟ ਆ, ਠੀਕ ਆ ਜੀ। ਇੱਧਰ ਹੈਗਾ ਗਿਆਰਾਂ ਤੋਂ ਪੰਦਰਾਂ ਹੁੰਦੇ ਨੇ, ਇਹ ਸਿੰਪਲ ਨੇ, ਬਿਨਾਂ ਜੈਕਾਂ ਵਾਲੇ ਨੇ, ਠੀਕ ਆ ਜੀ। ਇਹ ਵੀ ਤੇਰਾਂ ਤੋਂ ਸਤਾਰਾਂ ਹੁੰਦੇ ਨੇ, ਇਹ ਸਾਰੇ ਬਿਨਾਂ ਜੈਕਾਂ ਵਾਲੇ ਖੜੇ ਔਰ ਲਾਈਨ ਦੇ ਵਿੱਚ ਬਿਨਾਂ ਜੈਕਾਂ ਵਾਲੇ ਵੀ ਤੁਹਾਨੂੰ ਫੋਲਡਿੰਗ ਮਿਲ ਜਾਣਗੇ ਤੇ ਜੈਕਾਂ ਵਾਲੇ ਵੀ ਸਾਰੇ ਫੋਲਡਿੰਗ ਮਿਲਣਗੇ, ਜੋ ਤੁਹਾਡੀ ਡਿਮਾਂਡ ਹੋਊ। ਤੁਸੀਂ ਜਿੰਦਰੇ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਜਿੰਦਰੇ ਬਣਾਏ ਹੋਏ ਨੇ, ਪੈਂਤੀ ਹਜ਼ਾਰ ਦਾ ਜੀ। ਆਹ ਖੜੀ ਇਹਨਾਂ ਦੀ ਡੀਜ਼ਲ ਟੈਂਕੀ, ਦੇਖੋ ਕਿੰਨੀ ਸੋਹਣੀ ਡੀਜ਼ਲ ਟੈਂਕੀ ਬਣਾਈ ਵੀ ਆ ਪੂਰੀ ਐਨ। ਸਜਾਵਟ ਪੱਖੋਂ ਕੋਈ ਕਮੀ ਨਹੀਂ, ਐਨ ਪੂਰੀ ਗੱਲ ਬਣਾਈ ਪਈ ਆ ਬਾਈ ਉਹਨਾਂ ਨੇ, ਠੀਕ ਹੈ ਜੀ। ਗਿੱਲ ਅਜਨੇਰ। ਤੇ ਜੇ ਕਿਸੇ ਭਰਾ ਨੇ ਕਨੈਕਟ ਕਰਨਾ ਤਾਂ ਆ ਇਹਨਾਂ ਦਾ ਕਾਰਡ ਆ, ਤੁਸੀਂ ਸਕਰੀਨਸ਼ਾਟ ਮਾਰ ਕੇ ਨੰਬਰ ਲੈ ਸਕਦੇ ਹੋ ਤੇ ਕੋਈ ਵੀ ਇੰਪਲੀਮੈਂਟ ਲੈਣਾ ਤਾਂ ਭਰਾ ਉਹਨਾਂ ਨਾਲ ਕਨੈਕਟ ਕਰ ਸਕਦੇ ਹੋ। ਲਓ ਜੀ, ਆਪਾਂ ਪਹੁੰਚੇ ਸਹੌਲੀ ਮੁੰਡੇ ਗਰੁੱਪ ਹੋਣੀ ਆਪਣੇ ਭਰਾ, ਤੇ ਇਹਨਾਂ ਦੀ ਟਰਾਲੀ ਖੜੀ ਹੈ ਜੀ ਉਰੇ ਵੀਹ ਫੁੱਟੀ ਟਰਾਲੀ। ਕਾਹਦੀ, ਹਰੇਕ ਇਹਨੂੰ ਹੀ ਦੇਖਦਾ, ਸਿਰਾ ਲਾਇਆ ਪਿਆ ਟਰਾਲੀ ਦਾ ਜੀ, ਠੀਕ ਹੈ। ਡਿਜ਼ਾਈਨਿੰਗ ਤੇ ਟੌਰ ਪੱਖੋਂ ਕਿਸੇ ਦੀ ਕੋਈ ਰੀਸ ਨਹੀਂ, ਅਲੱਗ ਇਹਨਾਂ ਨੇ ਆਪਦੇ ਡਿਜ਼ਾਈਨ ਨੇ, ਅਲੱਗ-ਅਲੱਗ ਚੀਜ਼ਾਂ ਬਣਾਉਂਦੇ ਨੇ। ਜਿੱਦਾਂ ਹੁਣ ਆਹ ਲਿਖਣ ਵਾਲੇ ਪੰਜਾਬੀ ਦੇ ਵਿੱਚ ਕਿੰਨਾ ਸੋਹਣਾ ਲੱਗਦਾ, ਬਹੁਤ ਚੀਜ਼ਾਂ ਨੇ ਜੋ ਇਹਨਾਂ ਨੇ ਐਡ ਆਨ ਕੀਤੀਆਂ ਨੇ। ਆ ਪੁਆਧ ਵਾਲੇ ਹੋ ਗਏ, ਠੀਕ ਹੈ ਜੀ। ਤੇ ਪੌੜੀ ਆ, ਤੁਸੀਂ ਫੋਲਡਿੰਗ ਵੀ ਕਰਾ ਸਕਦੇ ਹੋ ਇਹਨਾਂ ਤੋਂ। ਲਾਈਟਾਂ ਲੂਈਟਾਂ ਲਾ ਕੇ ਪੂਰਾ ਟੌਪ ਕਲਾਸ। ਤੇ ਜਿਹੜੀ ਇਹ ਟਰਾਲੀ ਆ, ਇਹ ਭਾਈ ਮਲਕੀਤ ਬਾਈ ਆਪਣੇ ਆਪਾਂ ਕਹਿ ਸਕਦੇ ਹਾਂ ਜਾਨ ਮਾਲ ਉਹਨਾਂ ਦੇ ਪਿੰਡ ਦੇ ਜਿਹੜੇ ਬਲੌਗਰ ਨੇ, ਉਹਨਾਂ ਦੀ ਟਰਾਲੀ ਆ ਵੀਹ ਫੁੱਟੀ, ਬਹੁਤ ਸੋਹਣੀ ਟਰਾਲੀ ਬਣਾਈ ਵੀ ਆ। ਮੈਟੈਲਿਕ ਕਲਰ, ਮਿਗ ਵੈਲਡਿੰਗ, ਹਰੇਕ ਚੀਜ਼ ਨੰਬਰ ਵਨ ਟੌਪ ਕਲਾਸ ਲੱਗੂਗੀ। ਜੋ ਕਹਤਾ ਤੁਹਾਨੂੰ ਉਹੀ ਕੁਆਲਿਟੀ ਮਿਲੂਗੀ, ਉੱਨੀ ਤੋਂ ਇੱਕੀ ਨਹੀਂ ਹੋ ਸਕਦੀ, ਨੰਬਰ ਵਨ ਕੁਆਲਿਟੀ ਐਂਡ ਠੀਕ ਆ। ਚਾਹੇ ਤੁਸੀਂ ਜੈਕਾਂ ਵਾਲੀ ਕਰਾ ਲਓ ਜਿੱਡੀ ਮਰਜ਼ੀ, ਚਾਹੇ ਤੁਸੀਂ ਵਿਦਆਊਟ ਜੈਕਾਂ ਤੋਂ ਲੈ ਲਓ, ਸਾਰੇ ਮਾਡਲ ਇਹਨਾਂ ਕੋਲ ਅਵੇਲੇਬਲ ਨੇ। ਤੇ ਹੁਣ ਆਪਾਂ ਇੱਧਰ ਵੀ ਰਾਉਂਡ ਮਾਰ ਦਈਏ, ਇੱਕ ਮੋਟਾ ਮੋਟਾ ਤੁਹਾਨੂੰ ਦਿਖਾ ਦਈਏ ਮੇਲਾ, ਠੀਕ ਹੈ ਜੀ।
ਇੱਧਰ ਆ ਗਿਆ ਜੰਡੂ ਪੋਟੈਟੋ ਪਲਾਂਟਰ, ਇਹ ਵੀ ਮੋਗਾ ਹੈ। ਠੀਕ ਆ ਜੀ। ਲਓ ਜੀ, ਹੁਣ ਆਪਾਂ ਪਹੁੰਚ ਗਏ ਆਪਣੇ ਭਰਾ ਡਿਵੈਲਪ ਦੁੱਗਰੀ ਵਾਲੇ, ਉਹਨਾਂ ਦੇ ਟਰੈਕਟਰ ਆਇਆ ਹੋਇਆ ਸੀ। ਆਹ ਭਰਾ ਉਹਨੇ ਤਵੀਆਂ ਇਹਨਾਂ ਲਈਆਂ ਨੇ, ਬਾਰਾਂ ਬਾਰਾਂ ਦਾ ਸੈੱਟ ਆ। ਇਹ ਆਪਣੇ ਮੋਹਾਲੀ ਦਾ ਟਰੈਕਟਰ ਆ ਤੇ ਮੋਹਾਲੀ ਏਰੀਏ ਦਾ ਹੀ ਇਹ ਲੈਣ ਆਏ ਹੋਏ ਨੇ। ਆਹ ਭਰਾ ਉਹਨਾਂ ਦੇ ਟਰੈਕਟਰ ਆ, ਇਹ ਬਹੁਤ ਸੋਹਣੀ ਹੈਰੋਂ ਤੇ ਬਹੁਤ ਸੋਹਣਾ ਟਰੈਕਟਰ ਆ। ਆਹ ਆ ਗਏ ਇਹਨਾਂ ਦੇ ਫੋਲਡਿੰਗ ਵਾਲੇ ਜੈਕਾਂ ਵਾਲੇ ਕਲਟੀਵੇਟਰ, ਬਾਰਾਂ ਬਾਰਾਂ ਦਾ ਸੈੱਟ ਆ ਜੀ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦਾ। ਬਹੁਤ ਸੋਹਣਾ ਡਿਜ਼ਾਈਨਿੰਗ ਤੇ ਸਫਾਈ ਤਾਂ ਸਿਰਾ ਹੀ ਆ। ਲਾਈਟਾਂ ਲੱਗੀਆਂ ਹੋਈਆਂ ਨੇ, ਬੱਤੀ ਲੱਗੀ ਵੀ ਆ, ਬਹੁਤ ਹੈਵੀ ਦੇ ਵਿੱਚ ਫਰੇਮ ਆ। ਇੱਧਰ ਆ ਗਿਆ ਸੁਪਰ ਸੀਡਰ ਨੌ ਫੁੱਟਾ ਦੋ ਪਚਵੰਜਾ ਦਾ, ਸੌਰੀ ਦੋ ਪਝੱਤਰ ਦਾ। ਤੇ ਆ ਗਿਆ ਇਹਨਾਂ ਦਾ ਰੋਟਾਵੇਟਰ ਜੀ, ਦਸ ਫੁੱਟਾ ਰੋਟਾਵੇਟਰ ਡੇਢ ਲੱਖ ਰੁਪਏ ਦਾ। ਇਹ ਤੇ ਵੀ ਜੇ ਤੁਹਾਨੂੰ ਸਬਸਿਡੀ ਚੱਲਦੀ ਹੋਊ ਤਾਂ ਸਬਸਿਡੀ ਮਿਲੂਗੀ। ਉਹ ਦੇਖੋ ਕਟਿੰਗ ਹੋਈ ਵੀ ਆ। ਠੀਕ ਆ, ਸਾਰੇ ਸੰਦਾਂ ਦੇ ਇਹਦੇ ਸਬਸਿਡੀ ਅਪਰੂਵਲ ਆ, ਜਿਹੜੇ ਤੇ ਵੀ ਸਬਸਿਡੀ ਚੱਲਦੀ ਹੋਊ ਤਾਂ ਤੁਹਾਨੂੰ ਮਿਲੂਗੀ। ਦਸ ਦਸ ਦਾ ਸਿੰਪਲ ਸੈੱਟ ਇੱਕ ਲੱਖ ਪੈਂਤੀ ਹਜ਼ਾਰ ਦਾ। ਠੀਕ ਆ ਜੀ। ਇਹ ਗਿਆਰਾਂ ਗਿਆਰਾਂ ਦਾ ਹਾਈਡ੍ਰੋਲਿਕ ਆ ਗਿਆ ਦੋ ਲੱਖ ਵੀਹ ਹਜ਼ਾਰ ਦਾ। ਜੈਕ ਸਿਸਟਮ ਆ। ਠੀਕ ਆ ਜੀ। ਇਹਨੇ ਉੱਪਰ ਆਪੇ ਟਾਇਰ ਚੱਕੇ ਜਾਣਾ ਤੇ ਆਪੇ ਥੱਲੇ ਆ ਜਾਣਾ ਨੇ, ਡਰਾਈਵਰ ਨੂੰ ਉਤਰਨ ਦੀ ਲੋੜ ਨਹੀਂ। ਠੀਕ ਹੈ। ਆ ਗਏ ਭਰਾ ਉਹਨਾਂ ਦੇ ਕਲਟੀਵੇਟਰ, ਇਹਦੇ ਵਿੱਚ ਵੀ ਤੁਸੀਂ ਫੋਲਡਿੰਗ ਵਾਲੇ ਲੈ ਸਕਦੇ ਹੋ, ਫੋਲਡਿੰਗ ਦੇ ਵਿੱਚ ਵੀ ਸਿੰਪਲ ਵੀ ਲੈ ਸਕਦੇ ਹੋ ਤੇ ਹਾਈਡ੍ਰੋਲਿਕ ਵੀ ਲੈ ਸਕਦੇ ਹੋ। ਸਾਰੇ ਇਹਨਾਂ ਕੋਲ ਅਵੇਲੇਬਲ ਨੇ ਤੇ ਆ ਭਰਾ ਉਹਨਾਂ ਦੇ ਨੰਬਰ ਨੇ, ਸਕਰੀਨਸ਼ਾਟ ਮਾਰ ਕੇ ਤੁਸੀਂ ਕੋਈ ਵੀ ਇੰਪਲੀਮੈਂਟ ਲੈਣਾ ਤਾਂ ਕਨੈਕਟ ਕਰ ਸਕਦੇ ਹੋ। ਅੱਗੇ ਆ ਗਿਆ ਜੀ ਸ਼ਕਤੀਮਾਨ ਦਾ ਬੇਲਰ, ਇਹਨਾਂ ਨੇ ਵੀ ਕਲਰ ਚੇਂਜ ਕਰਤਾ, ਡਾਰਕ ਜਿਹਾ ਕਲਰ ਕਰਤਾ ਜਿਵੇਂ ਆਪਣੇ ਹਾਲੈਂਡ ਦਾ ਆਉਂਦਾ। ਦੇਖੋ ਇਹ ਲੇਜ਼ਰ ਕਰਾ ਕੇ ਬਲੈਕ ਸਟੇਲਨ। ਤੇ ਇਹ ਆ ਗਿਆ ਇਹਨਾਂ ਦਾ ਜੀ ਬੇਲਾਂ ਵੱਢਣ ਵਾਲਾ। ਠੀਕ ਹੈ। ਇਹ ਆ ਗਿਆ ਬੇਲਰ ਸ਼ਕਤੀਮਾਨ ਦਾ। ਜੇ ਆਪਾਂ ਕਹਿ ਦਈਏ ਵੀ ਸ਼ਕਤੀਮਾਨ ਤੇ ਹਾਲੈਂਡ ਦੀ ਬਹੁਤ ਸੇਲ ਹੈ ਇਹਦੀ, ਬਹੁਤ ਸੇਲ। ਤੇ ਇੱਧਰ ਆ ਚਾਰਲੀ ਵਾਲਿਆਂ ਦਾ ਪੰਪ ਚੱਲਿਆ ਜੀ। ਮਹਿੰਦਰਾ ਦਾ ਬੇਲਰ ਖੜਾ ਜੀ। ਆਲੂ ਵਾਲੀਆਂ ਮਸ਼ੀਨਾਂ ਜ਼ਿਆਦਾ ਨੇ, ਆਲੂ ਦੇ ਇੰਪਲੀਮੈਂਟਸ ਉਰੇ ਬਹੁਤ ਆਏ ਹੋਏ ਨੇ। ਠੀਕ ਹੈ ਜੀ। ਇਹ ਆ ਗਿਆ ਸਾਧੂ ਇੰਪਲੀਮੈਂਟਸ ਸੰਗਰੀਆ, ਇਹ ਤਾਂ ਦੱਸਣ ਦੀ ਲੋੜ ਹੀ ਨਹੀਂ, ਇਹਦਾ ਬ੍ਰਾਂਡ ਆ ਜੀ, ਬ੍ਰਾਂਡ।
ਇੱਧਰ ਟਰਾਲੀ ਬਹੁਤ ਸੋਹਣੀ ਖੜੀ ਆ ਸਰਪੰਚ ਵਾਲਿਆਂ ਦੀ ਸਮਰਾਲੇ, ਬਹੁਤ ਸੇਲ ਆ ਇਹਨਾਂ ਦੀ ਵੀ ਬਾਈ। ਬਹੁਤ ਸਾਫ ਸੁਥਰੀ ਟਰਾਲੀ ਬਣਾਉਂਦੇ ਨੇ ਤੇ ਬਹੁਤ ਸਾਫ ਸੁਥਰਾ ਕੰਮ ਕਰਦੇ ਨੇ। ਮਾਲਵਾ ਬੈਲਟ ਸਰਪੰਚ ਸਮਰਾਲਾ। ਇਹ ਟਰਾਲੀ ਤੇ ਆਹ ਟਰੈਕਟਰ ਬਸ ਸਿਰਾ ਨੇ, ਬਹੁਤ ਸੋਹਣਾ ਕੰਬੀਨੇਸ਼ਨ। ਅੱਗੇ ਆ ਗਏ ਜੀ ਲੈਮਕਨ, ਲੈਮਕਨ ਤੇ ਗਰੀਮੇ। ਇਹ ਲੈਮਕਨ ਦੇ ਰੋਟਾਵੇਟਰ ਆ ਗਏ, ਮਲਚਰ ਆ ਗਿਆ ਤੇ ਪਲਟਾਮਾ ਹਲ ਆ ਗਿਆ। ਗਰੀਮੇ ਦੀ ਮਸ਼ੀਨ, ਇਹਦਾ ਦੱਸਣ ਦੀ ਲੋੜ ਹੀ ਨਹੀਂ, ਇਹ ਜਿਹੜੇ ਵਰਤਦੇ ਨੇ ਬ੍ਰਾਂਡ ਆ ਇਹ, ਉਹਦੇ ਬਾਰੇ ਪਤਾ ਹੀ ਆ ਸਭ ਨੂੰ ਜੀ। ਅੱਗੇ ਮੋਟਾ ਮੋਟਾ ਤੁਹਾਨੂੰ ਸਾਰਾ ਆਪਾਂ ਇੱਕ ਰਾਊਂਡ ਮਾਰ ਦੇਣਾ ਜੀ, ਸਾਰਾ ਦਿਖਾ ਦੇਣਾ, ਠੀਕ ਹੈ ਜੀ। ਕ੍ਰੌਪ ਮਾਸਟਰ। ਤੇ ਇੱਧਰ ਹੁਣ ਆਪਾਂ ਆਪਣੀ ਸਟਾਲ ਵੀ ਦਿਖਾ ਦਈਏ। ਆਪਾਂ ਵੀ ਮਿੱਤਰੋ ਉਰੇ ਸਟਾਲ ਲਾਈ ਆ ਆਪਣੇ ਭਰਾ ਨੇ। ਇੱਧਰ ਦਵਾਈਆਂ ਵਾਲੇ ਆ ਗਏ ਜੀ। ਆ ਇਸੂਜ਼ੂ ਪਿੱਕਾ। ਲਓ ਜੀ, ਰਹਿਲ ਐਗਰੀ ਵਰਕਸ ਫਰੰਟ ਵੇਟ ਹੋ ਗਏ ਜੀ, ਛਤਰੀਆਂ ਹੋ ਗਈਆਂ, ਹੁੱਕਾਂ, ਬੰਪਰ, ਸਪਿਨਰ, ਸਾਰਾ ਕੰਮ ਲੇਜ਼ਰ ਕਟਿੰਗ ਦੇ ਨਾਲ ਹੁੰਦਾ ਜੀ। ਆਹ ਭਰਾ ਦੇ ਨੰਬਰ ਨੇ ਅਠਾਨਵੇਂ ਇੱਕ ਬਵੰਜਾ ਬਵੰਜਾ ਜ਼ੀਰੋ ਇਕੱਤੀ, ਉਨਾਹਠ ਛੇ ਤਰਾਸੀ ਬਵੰਜਾ ਜ਼ੀਰੋ ਇਕੱਤੀ। ਆ ਮੁੰਡੇ ਬੈਠੇ ਨੇ ਪੂਰੇ ਚੋਬਰ ਐਨ ਸਜੇ ਤਜੇ, ਇੱਕ ਨੰਬਰ ਕੰਮ ਕਰਦੇ ਨੇ। ਤੇ ਤਿੰਨ ਟਰੈਕਟਰ ਉਰੇ ਇਸ ਟਾਈਮ ਆਏ ਹੋਏ ਨੇ ਜੀ। ਇਹ ਖੜਾ ਜੌਂਡੀਅਰ, ਇਹਦੇ ਹੀ ਫਰੰਟ ਵੇਟ ਲੱਗੇ ਹੋਏ ਨੇ, ਇਹ ਨਿਊ ਮਾਡਲ ਜੌਂਡੀਅਰ ਦੇ ਲੋਗੋ ਦੇ ਨਾਲ, ਠੀਕ ਹੈ ਜੀ। ਦੇਖੋ ਇੱਧਰ ਵੀ ਲੋਗੋ ਆ ਜੌਂਡੀਅਰ ਦਾ ਤੇ ਦੂਜੇ ਸਾਈਡ ਵੀ ਲੋਗੋ ਆ। ਇਹਦੇ ਵਿੱਚ ਤੁਸੀਂ ਵੇਟ ਜਿੰਨਾ ਮਰਜ਼ੀ ਲੈ ਸਕਦੇ ਹੋ, ਜਿੰਨੀ ਤੁਹਾਡੀ ਡਿਮਾਂਡ ਆ। ਤਿੰਨ ਕੁਆਂਟਲ ਤੋਂ ਸਟਾਰਟ ਹੋ ਕੇ ਚਾਹੇ ਪੰਜ ਕੁਆਂਟਲ, ਛੇ ਕੁਆਂਟਲ, ਜਿੰਨੀ ਤੁਹਾਡੀ ਲੋੜ ਆ ਉਹਨਾਂ ਆਪਾਂ ਵੇਟ ਲਾ ਦਾਂਗੇ। ਤੇ ਆਹ ਫਾਈਬਰ ਲੱਗੀ ਵੀ ਆ ਜੀ ਨੌ ਸੌ ਉਣਹੱਤਰ। ਇਹਦੇ ਸਵਰਾਜ ਦਾ ਜਿਹੜਾ ਇਹ ਡਿਜ਼ਾਈਨ ਆ, ਇਹ ਥੋੜ੍ਹਾ ਜ਼ਿਆਦਾ ਚੱਲ ਰਿਹਾ, ਠੀਕ ਆ। ਜੌਂਡੀਅਰ ਦੇ ਉਹ ਚੱਲਦਾ, ਬਾਕੀ ਜੋ ਕਸਟਮਰ ਦੀ ਪਸੰਦ ਆ ਆਪਾਂ ਉਹੀ ਲਾ ਦੇਣਾ ਹੈ, ਠੀਕ ਆ। ਇਹਦੇ ਵਿੱਚ ਜਿਹੜਾ ਇਹਦਾ ਯੂ ਪੈਪ ਆ, ਉਹ ਫੋਲਡਿੰਗ ਵਾਲਾ ਹੈ, ਤੁਹਾਨੂੰ ਦਿਖਾਉਂਦੇ ਆ। ਇਹ ਉਰੋਂ ਖੁੱਲ੍ਹਦਾ, ਇਹ ਫੋਲਡਿੰਗ ਵਾਲਾ ਲਾਇਆ ਪਿਆ, ਜਿਵੇਂ ਭਰਾ ਦੀ ਡਿਮਾਂਡ ਸੀ ਉਹਨਾਂ ਨੇ ਉੱਦਾਂ ਲਵਾਇਆ ਪਿਆ। ਸਿੰਪਲ ਲਵਾਉਣਾ ਸਿੰਪਲ ਹੀ ਮਿਲ ਜੂ। ਸਪਿਨਰ ਵੀਲ ਹੋ ਗਏ ਜੀ, ਜਿਵੇਂ ਇਹਨਾਂ ਨੇ ਆਪਦਾ ਸਰਨੇਮ ਦਾ ਲੋਗੋ ਲਵਾਇਆ, ਤੁਸੀਂ ਕੋਈ ਵੀ ਲੋਗੋ ਲਵਾ ਸਕਦੇ ਹੋ ਇਹਦੇ ਵਿੱਚ। ਬੈਕ ਹੁੱਕਾਂ ਹੋ ਗਈਆਂ, ਫਰੰਟ ਵੇਟ ਆ ਦੇਖੋ, ਦੇਖੋ ਲੁੱਕ। ਇੱਧਰ ਖੜਾ ਯੂਵੋ ਪੰਜ ਸੌ ਪਚਾਸੀ, ਇਹਤੇ ਸਿੰਪਲ you ਲੱਗੀ ਵੀ ਆ, ਠੀਕ ਆ, ਜਿਵੇਂ ਉਹਦੇ ਫੋਲਡਿੰਗ ਦੀ। ਇਹਦੇ ਬੈਕ ਵੇਟ ਵੀ ਲਾਏ ਹੋਏ ਨੇ ਤੇ ਇਹਦੇ ਫਰੰਟ ਵੇਟ ਵੀ ਲਾਏ ਹੋਏ ਨੇ। ਇਹਦੇ ਵੇਟਾਂ ਦਾ ਇੱਕ ਆ ਵੀ ਇਹਦੀ ਸ਼ੋਅ ਮੂਹਰੇ ਨੂੰ ਡਿੱਗਣ ਕਰਕੇ ਆਪਣੇ ਜਿਹੜੇ ਵੇਟ ਨੇ ਨਾ ਤਾਂ ਸ਼ੋਅ ਟੱਚ ਹੋਊਗੀ, ਠੀਕ ਆ, ਤੇ ਪ੍ਰੋਪਰ ਸ਼ੋਅ ਆ ਕੇ ਆਪਦੀ ਜਗ੍ਹਾ ਤੇ ਵੀ ਖੜਦੀ ਆ, ਮਗਰ ਨਹੀਂ ਡਿੱਗਦੀ। ਚਾਹੇ ਤੁਸੀਂ ਬੰਪਰ ਲਵਾ ਲਓ, ਚਾਹੇ ਤੁਸੀਂ ਵੇਟ ਲਵਾ ਲਓ, ਪ੍ਰੋਪਰ ਫਿਟਿੰਗ ਮਿਲੂਗੀ ਐਨ ਓਕੇ ਦੀ ਰਿਪੋਰਟ, ਨਾ ਬਾਹਲੇ ਨੀਵੇਂ ਤੇ ਨਾ ਬਹੁਤ ਉੱਚੇ, ਐਨ ਪ੍ਰੋਪਰ ਲੇਜ਼ਰ ਕਟਿੰਗ ਦੇ ਵਿੱਚ ਮਿਲਣਗੇ। ਕੁਆਲਿਟੀ ਕਲਰ ਦੀ ਚੀਜ਼ ਚੈੱਕ ਕਰ ਸਕਦੇ ਹੋ, ਪੂਰੀ ਨੰਬਰ ਇੱਕ ਕੁਆਲਿਟੀ ਆ, ਠੀਕ ਆ ਜੀ। ਤੇ ਬੈਕ ਤੇ ਵੇਟ ਹੋ ਗਏ, ਠੀਕ ਆ ਜੀ। ਹੁੱਕ ਵਗੈਰਾ ਤੁਸੀਂ ਲਵਾ ਸਕਦੇ ਹੋ। ਤੇ ਇਹਦੀ ਫਿਟਿੰਗ ਦੇਖ ਲਓ, ਜਿਹੜੀਆਂ ਟਿਊਬਾਂ ਨੇ ਉਹਨਾਂ ਤੋਂ ਆਪਾਂ ਚੱਕ ਕੇ ਫਿਟਿੰਗ ਕਰੀ ਵੀ ਆ। ਇਹਦੇ ਨਾਲ ਫਾਇਦਾ ਇਹ ਆ ਵੀ ਇੱਕ ਤਾਂ ਮਗਰਾਟਾਂ ਦੀ ਮਜ਼ਬੂਤੀ ਵੱਧ ਜਾਂਦੀ ਆ ਤੇ ਪੂਰੀ ਲਾਈਫ ਵੀ ਵੱਧਦੀ ਆ, ਮਗਰਾਟ ਵੀ ਨਹੀਂ ਪਾੜਦੇ ਪੂੜਦੇ ਤੇ ਨਾ ਛਤਰੀ ਹਿੱਲੇ ਪੂਰਾ ਵੀ, ਠੀਕ ਹੈ ਜੀ। ਤੇ ਭਰਾ ਦਾ ਨੰਬਰ ਤੁਹਾਨੂੰ ਦੱਸਿਆ ਜਿਵੇਂ ਅਠਾਨਵੇਂ ਇਕਵੰਜਾ ਬਵੰਜਾ ਜ਼ੀਰੋ ਇਕੱਤੀ, ਆਪਣਾ ਅਮਲੋਹ ਏਰੀਆ, ਪਿੰਡ ਭੋਲੀਆ। ਤੁਸੀਂ ਕੋਈ ਵੀ ਅਸੈਸਰੀ ਲੈਣੀ ਆ ਤਾਂ ਕਨੈਕਟ ਕਰ ਸਕਦੇ ਹੋ। ਤੇ ਹਾਂਜੀ ਬਾਬੇ, ਇਹ ਸੀ ਅੱਜ ਦੀ ਆਪਣੀ ਵੀਡੀਓ ਕਿਸਾਨ ਮੇਲੇ ਦੀ। ਜੇ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਤੇ ਭਰਾਵਾਂ ਨੇ ਆਪਣਾ ਸਨਮਾਨ ਕੀਤਾ ਜੀ ਯਾਰ, ਠੀਕ ਹੈ ਜੀ। ਚੌਥਾ ਕਿਸਾਨ ਮੇਲਾ ਪੋਟੈਟੋ ਖੱਟੜਾ ਪੋਟੈਟੋ ਗਰੁੱਪ ਵੱਲੋਂ ਜੋ ਕਰਾਇਆ ਗਿਆ ਜੀ, ਤੇ ਬਹੁਤ ਵਧੀਆ ਮੇਲਾ ਸੀ ਤੇ ਤੁਸੀਂ ਸਾਰੀ ਵੀਡੀਓ ਦੇਖੀ ਆ। ਤੇ ਜਿਹੜੇ ਮੇਰੇ ਭਰਾ ਨਵੇਂ ਨੇ, ਪਲੀਜ਼ ਚੈਨਲ ਨੂੰ ਜਾਂਦੇ ਸਬਸਕ੍ਰਾਈਬ ਕਰ ਦਿਓ। ਜੇ ਸਾਤੋਂ ਕੋਈ ਕਮੀ ਆ ਤਾਂ ਬੇਸ਼ੱਕ ਕਮੈਂਟ ਜੋ ਵੀ ਤੁਸੀਂ ਦੱਸ ਸਕਦੇ ਹੋ, ਤੇ ਜੇ ਤੁਹਾਨੂੰ ਵਧੀਆ ਲੱਗੀ ਆ ਤਾਂ ਉਹ ਵੀ ਤੁਸੀਂ ਕਮੈਂਟ 'ਤੇ ਦੱਸ ਸਕਦੇ ਹੋ। ਤੇ ਜੇ ਕਿਸੇ ਭਰਾ ਦੀ ਕੋਈ ਡਿਮਾਂਡ ਆ ਵੀ ਆਹ ਚੀਜ਼ ਦੀ ਵੀਡੀਓ ਭੇਜੋ, ਕੋਈ ਆਹ ਟਰੈਕਟਰ ਦਾ ਰਿਵਿਊ ਹੋਵੇ, ਤਾਂ ਉਹ ਵੀ ਕਮੈਂਟ ਕਰ ਸਕਦਾ। ਤਾਂ ਪੂਰੀ ਵੀਡੀਓ ਦੇਖਣ ਲਈ ਧੰਨਵਾਦ ਜੀ। ਮਿਲਦੇ ਆ ਨਵੀਂ ਵੀਡੀਓ 'ਚ ਨਵੇਂ ਕਿਸੇ ਵਧੀਆ ਟਰੈਕਟਰ ਇੰਪਲੀਮੈਂਟ ਦੇ ਨਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।